ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E nine Punjabi. ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਧ ਰਹੇ ਵੈਰ ਦੀ। ਇਹ ਵੈਰ ਕਿਹਨਾਂ ਦੇ ਵਿੱਚ ਹੈ ਆਪਸ ਦੇ ਵਿੱਚ? ਇਹ ਵੈਰ ਹੈਗਾ ਕਲਾਕਾਰਾਂ ਦਾ ਕਲਾਕਾਰਾਂ ਦੇ ਨਾਲ। ਹੁਣ ਪਹਿਲੇ ਸਮਿਆਂ ਦੇ ਵਿੱਚ ਜਾਂ ਰਹਿੰਦੀ ਦੁਨੀਆ ਤੱਕ ਜਿਹੜੇ ਲੋਕ ਵੀ ਉਸ ਪ੍ਰਮਾਤਮਾ 'ਚ ਵਿਸ਼ਵਾਸ ਰੱਖਦੇ ਆ, ਇਸ ਕੁੱਲ ਕਾਇਨਾਤ 'ਚ ਵਿਸ਼ਵਾਸ ਰੱਖਦੇ ਆ, ਉਹ ਇਹ ਗੱਲ ਜ਼ਰੂਰ ਤਸਲੀਮ ਕਰਦੇ ਹੋਣਗੇ ਵੀ ਕਿਸੇ ਸ਼ਖਸ ਦੇ ਕੋਲ ਕਿਸੇ ਕਿਸਮ ਦੀ ਵੀ ਕੋਈ ਕਲਾ ਹੋਵੇ ਤਾਂ ਉਹ ਪ੍ਰਮਾਤਮਾ ਦਾ, ਉਸ ਗੁਰੂ ਨਾਨਕ ਦਾ ਸ਼ੁਕਰਗੁਜ਼ਾਰ ਹੁੰਦਾ ਕਿ ਰੱਬ ਨੇ ਮੈਨੂੰ ਇੱਕ ਅਜਿਹਾ ਹੁਨਰ ਦਿੱਤਾ ਜਿਹੜਾ ਆਮ ਲੋਕਾਂ ਦੇ ਕੋਲ ਨਹੀਂ ਹੈਗਾ। ਚਾਹੇ ਉਹ ਗਾਉਣਾ ਹੋਵੇ, ਚਾਹੇ ਉਹ ਕੋਈ ਕਵਿਤਾ ਰਚਨਾ ਕਰਨਾ ਹੋਵੇ, ਚਾਹੇ ਸੰਗੀਤਕ ਧੁਨਾਂ ਬਣਾਉਣੀਆਂ ਹੋਣ ਤੇ ਚਾਹੇ ਫਿਰ ਕੋਈ ਪੇਂਟਿੰਗ ਕਰਨੀ ਹੋਵੇ ਜਾਂ ਕੋਈ ਜਿਹੜਾ ਵਾ ਉਹ ਮੀਨਾਕਾਰੀ ਕਰਨੀ ਹੋਵੇ। ਕਲਾ ਜਿਹੜੀ ਹੈ ਕਿਸੇ ਵੀ ਸ਼ਖਸ ਨੂੰ ਕੁਦਰਤ ਵੱਲੋਂ ਇੱਕ ਤੋਹਫੇ ਦੇ ਰੂਪ 'ਚ ਜਿਹੜੀ ਹੈ ਉਹ ਮਿਲਦੀ ਹੈ। ਪਰ ਪੰਜਾਬ ਦੇ ਵਿੱਚ ਇਹ ਜਿਹੜੇ ਕਲਾਕਾਰ ਹੈ, ਇਹ ਤਾਂ ਆਪਸ ਦੇ ਵਿੱਚ ਇਸ ਕਦਰ ਖਹਿਬਾਜ਼ੀ ਕਰਦੇ ਆ, ਇਸ ਕਦਰ ਲੜਦੇ ਆ ਵੀ ਜਿੱਦਾਂ ਇੱਥੇ ਕਿਸੇ ਨੇ ਕੋਈ ਕਲਾ ਕਿਸੇ ਕੋਲੋਂ ਖੋਹ ਕੇ ਆਪਣੇ ਹਿੱਸੇ ਪਾ ਲੈਣੀ ਆ। ਹੁਣ ਹਾਲ ਹੀ ਦੇ ਵਿੱਚ ਇੱਕ ਖਬਰ ਸਾਹਮਣੇ ਆਈ ਹੈ ਬਈ ਕੇਵੀ ਢਿੱਲੋਂ, ਕੇਵੀ ਢਿੱਲੋਂ ਉਹ ਸ਼ਖਸ ਆ ਜਿਹਦੀ ਕੰਪਨੀ ਆ ਚੰਡੀਗੜ੍ਹ ਦੇ ਵਿੱਚ ਗੀਤ ਐਮ ਪੀ ਥ੍ਰੀ। ਬੜੇ ਨਵੇਂ-ਨਵੇਂ ਮੁੰਡਿਆਂ ਨੂੰ ਇਸ ਨੇ ਜਿਹੜਾ ਵਾ ਉਹ ਲਾਂਚ ਕੀਤਾ। ਹੁਣ ਜੰਟਾ ਖਰੜ ਜਿਹੜਾ ਜਿਹੜਾ ਇੱਕ ਗੈਂਗਸਟਰ ਆ, ਦੱਸਿਆ ਜਾਂਦਾ ਵੀ ਪਹਿਲਾਂ ਆਸਟ੍ਰੇਲੀਆ ਰਹਿੰਦਾ ਸੀਗਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਆ ਵੀ ਕੈਨੇਡਾ ਚਲਾ ਗਿਆ। ਉਹਦਾ ਇੱਕ ਆਡੀਓ ਕਲਿੱਪ ਵਾਇਰਲ ਹੋ ਰਿਹਾ। ਇਸ ਆਡੀਓ ਕਲਿੱਪ ਦੇ ਵਿੱਚ ਜੰਟਾ ਖਰੜ ਜਿਹੜਾ ਉਹ ਇਹ ਕਹਿੰਦਾ ਬਈ ਜਦੋਂ sidhu ਮੂਸੇਵਾਲਾ ਦਾ ਸੰਘਰਸ਼ ਦਾ ਦੌਰ ਚੱਲ ਰਿਹਾ ਸੀ, ਜਦੋਂ sidhu ਮੂਸੇਵਾਲਾ ਜਿਹੜਾ ਵਾ ਉਹ ਆਪਣੇ ਗਾਣੇ ਰਿਕਾਰਡ ਕਰਕੇ ਵੱਖ-ਵੱਖ ਕੰਪਨੀਆਂ ਦੇ ਕੋਲ ਜਾਇਆ ਕਰਦਾ ਸੀਗਾ, ਤਾਂ ਉਸੇ ਦੌਰਾਨ ਕੇਵੀ ਢਿੱਲੋਂ ਦੇ ਨਾਲ ਜਦੋਂ sidhu ਮੂਸੇਵਾਲਾ ਦਾ ਸੰਪਰਕ ਹੁੰਦਾ ਤਾਂ ਕਹਿੰਦੇ ਵੀ ਕੇਵੀ ਢਿੱਲੋਂ ਨੇ ਉਹਨੂੰ ਤੰਗ ਪਰੇਸ਼ਾਨ ਬਹੁਤ ਕੀਤਾ, ਉਹਦੇ ਗੀਤ ਜਿਹੜੇ ਆ ਰਿਲੀਜ਼ ਨਹੀਂ ਕੀਤੇ ਜਾਂ ਕਿਸੇ ਕਿਸਮ ਦੀ sidhu ਮੂਸੇਵਾਲਾ ਮਰਹੂਮ ਦੇ ਨਾਲ ਜਿਹੜਾ ਵਾ ਉਹ ਠੱਗੀ ਠੋਰੀ ਮਾਰੀ ਗਈ ਤੇ ਕਹਿੰਦੇ ਵੀ ਹੁਣ ਜਿਹੜਾ ਵਾ ਅਸੀਂ ਇਹ ਤੋਂ ਬਦਲਾ ਲੈਣਾ। ਇਦਾਂ ਹੀ ਬਹੁਤ ਸਾਰੇ ਕਿੱਸੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਪਿਛਲੇ ਇੱਕ ਦਹਾਕੇ ਤੋਂ ਭਰੇ ਪਏ ਆ ਵੀ ਉਹਦੇ ਨਾਲ ਮੇਰਾ ਵੈਰ ਵਿਰੋਧ ਆ, ਉਹਦੇ ਨਾਲ ਮੇਰਾ ਵੈਰ ਵਿਰੋਧ ਆ, ਉੱਥੇ ਗੋਲੀਆਂ ਚਲਾ ਦਿਓ, ਇੱਕ ਦੂਜੇ ਨੂੰ ਗੀਤਾਂ ਦੇ ਵਿੱਚ ਜਵਾਬ ਦੇਣੇ, ਇੱਕ ਦੂਜੇ ਨੂੰ ਕਮੈਂਟਸ ਕਰਨੇ। ਕਮਾਲ ਦੀ ਗੱਲ ਆ ਵੀ ਕਲਾ ਜਿਹੜੀ ਆ ਇਹ ਇਸ ਕਰਕੇ ਕੁਦਰਤ ਬਖਸ਼ਦੀ ਆ ਵੀ ਤੁਹਾਡੀ ਕਲਾ ਦੇ ਨਾਲ ਜਿਹੜੇ ਲੋਕ ਆ ਉਹਨਾਂ ਨੂੰ ਆਨੰਦ ਆਉਣਾ ਚਾਹੀਦਾ, ਉਹਨਾਂ ਨੂੰ ਸਕੂਨ ਮਿਲਣਾ ਚਾਹੀਦਾ, ਉਹਨਾਂ ਦੇ ਕੰਨਾਂ ਨੂੰ ਥੋੜ੍ਹੀ ਰਾਹਤ ਮਿਲਣੀ ਚਾਹੀਦੀ ਆ, ਉਹਨਾਂ ਨੂੰ ਚੈਨ ਆਉਣਾ ਚਾਹੀਦਾ। ਜਿੱਦਾਂ ਦੇ ਗੀਤ ਆਉਂਦੇ ਆ ਇਹ ਤੋਂ ਵੀ ਅਸੀਂ ਭਲੀ ਭਾਂਤ ਵਾਕਫ ਹੈਗੇ ਆ ਬਈ ਉਹ ਸਕੂਨ ਕਿੰਨਾ ਕੁ ਦਿੰਦੇ ਆ ਤੇ ਰੌਲਾ ਰੱਪਾ ਕਿੰਨਾ ਕੁ ਪਾਉਂਦੇ ਆ। ਹੁਣ sidhu ਮੂਸੇਵਾਲਾ ਦਾ ਜਦੋਂ ਉਨੱਤੀ ਮਈ ਵੀਹ ਸੌ ਬਾਈ ਨੂੰ ਕਤਲ ਹੁੰਦਾ ਤਾਂ ਉਹ ਵੀ ਇਹੋ ਕੁਝ ਹੀ ਸੀਗਾ ਵੀ sidhu ਜਿਹੜਾ ਇਹ ਕਲਾਕਾਰ ਨਾ ਹੋ ਕੇ ਉਹ ਜਿੱਦਾਂ ਗੋਲਡੀ ਬਰਾੜ ਵੱਖ-ਵੱਖ ਚੈਨਲਾਂ ਦੇ ਉੱਤੇ ਕਹਿੰਦਾ ਸੀਗਾ ਵੀ ਇਹਦੇ ਸੰਪਰਕ ਤਾਂ ਗੈਂਗਸਟਰਸ ਦੇ ਨਾਲ ਆ। ਹੁਣ ਸਮਝ ਨਹੀਂ ਆਉਂਦੀ ਵੀ ਜਿਹੜੇ ਕਲਾਕਾਰ ਆ ਇਹਨਾਂ ਦਾ ਗੈਂਗਸਟਰਸ ਦੇ ਨਾਲ ਲੈਣਾ ਦੇਣਾ ਕੀ ਆ।
ਕਲਾਕਾਰ ਜਿਹੜਾ ਵਾ ਉਹਨੂੰ ਆਪਣੀ ਕਲਾ ਨੂੰ ਨਿਖਾਰਨ ਵੱਲ ਧਿਆਨ ਦੇਣਾ ਚਾਹੀਦਾ, ਆਪਣੇ ਗੀਤ ਹੋਰ ਵਧੀਆ ਲਿਖਣੇ ਚਾਹੀਦੇ ਆ, ਹੋਰ ਸਾਹਿਤ ਜਿਹੜਾ ਉਹ ਪੜ੍ਹਨਾ ਚਾਹੀਦਾ, ਤਾਂ ਜੋ ਗੀਤਾਂ ਦੇ ਵਿੱਚ ਅਜਿਹੇ ਸ਼ਬਦ ਪਰੋਏ ਜਾਣ ਜਿਹੜੇ ਲੋਕਾਂ ਦੇ ਮਨ ਮੰਦਰ ਦੇ ਵਿੱਚ ਜਿਹੜਾ ਉਹ ਅਸਰ ਕਰਨ। ਪਰ ਇੱਥੇ ਪੁੱਠਾ ਹੀ ਰਿਵਾਜ ਇਸ ਵੇਲੇ ਚੱਲਿਆ ਹੋਇਆ ਜੀ, ਉਹਨੇ ਇਦਾਂ ਦਾ ਗੀਤ ਕੱਢਿਆ, ਹੁਣ ਮੈਂ ਉਹਨੂੰ ਜਵਾਬ ਦਊਂਗਾ, ਰਿਪਲਾਈ ਟੂ ਆ ਗਿਆ ਜੀ, ਉਹਨੂੰ ਆਹ ਆ ਗਿਆ, ਕਮਾਲ ਦੀ ਗੱਲ ਆ। ਔਰ ਇਹ ਝਗੜਾ ਕਰਦਿਆਂ ਕਰਾਉਂਦਿਆਂ ਫਿਰ ਕਤਲੋਗਾਰਤ ਤੇ ਪਹੁੰਚਦਾ। ਹੁਣ ਇਹ ਜਿਹੜਾ ਕੇਵੀ ਢਿੱਲੋਂ, ਜਿਹਦੇ ਬਾਬਤ ਅਰਸ਼ dalla ਦੇ ਗੈਂਗ ਦਾ ਬੰਦਾ ਜਿਹੜਾ ਜੰਟਾ ਖਰੜ ਆ, ਜਿਹਨੇ ਇੱਕ ਧਮਕੀ ਵਾਲਾ ਆਡੀਓ ਜਾਰੀ ਕੀਤਾ, ਹੁਣ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਕਿੰਨੀ ਕੁ ਨਹੀਂ, ਇਹ ਤਾਂ ਉਹ ਭਲੀ ਭਾਂਤ ਜਾਣਦੇ ਆ। ਪਰ ਇਹ ਜਿਹੜੀ ਲੜਾਈ ਆ ਇਹ ਮੁੱਕੂਗੀ ਕਿੱਥੇ? ਇਹ ਜਿਹੜੀ ਖਹਿਬਾਜ਼ੀ ਆ ਇਹਦਾ ਕੋਈ ਅੰਤ ਤੇ ਹੋਣਾ ਚਾਹੀਦਾ। ਹੁਣ ਕਲਾਕਾਰ ਜਿਹੜੇ ਆ ਉਹਨਾਂ ਦਾ ਕੰਮ ਆ ਵੀ ਉਹ ਆਪਣੇ ਗੀਤ ਪੇਸ਼ ਕਰਨ, ਲੋਕਾਂ ਦਾ ਮਨੋਰੰਜਨ ਕਰਨ ਤੇ ਜੋ ਵੀ ਉਹਨਾਂ ਦੀ ਬਣਦੀ ਫੀਸ ਆ ਉਹ ਲੈਣ ਤੇ ਅੱਗੋਂ ਤੋਂ ਅੱਗੋਂ ਆਪਣੇ ਗੀਤਾਂ ਨੂੰ ਨਿਖਾਰਦੇ ਰਹਿਣ, ਵਧੀਆ ਤੋਂ ਵਧੀਆ ਜਿਹੜੇ ਗੀਤ ਆ ਉਹ ਬਣਾਉਂਦੇ ਰਹਿਣ। ਇਸੇ ਤਰ੍ਹਾਂ ਹੀ ਜੇ ਕੋਈ ਸਾਹਿਤਕਾਰ ਆ ਉਹ ਆਪਣਾ ਲਿਖਣ ਪੜ੍ਹਨ ਵੱਲ ਧਿਆਨ ਦੇਵੇ, ਜੇ ਕੋਈ ਸੰਗੀਤਕਾਰ ਆ ਉਹ ਵਧੀਆ ਧੁਨਾਂ ਬਣਾਵੇ, ਜੇ ਕੋਈ ਚਿੱਤਰਕਾਰ ਆ ਉਹ ਆਪਣੀ ਪੇਂਟਿੰਗ ਵੱਲ ਉਧਰ ਧਿਆਨ ਦੇਵੇ। ਪਰ ਇਹ ਸਾਰਾ ਕੰਮ ਹੋਰ ਦਾ ਹੋਰ ਪਾਸੇ ਹੀ ਤੁਰਿਆ ਜਾਂਦਾ। ਸੋ ਹੁਣ ਕੇਵੀ ਢਿੱਲੋਂ ਨੂੰ ਜਿਹੜੀ ਆ ਇਹ ਧਮਕੀ ਅਰਸ਼ dalla ਗੈਂਗ ਦਾ ਜਿਹੜਾ ਇਹ ਜੰਟਾ ਖਰੜ ਹੈ। ਹੁਣ ਇਹ ਜੰਟਾ ਖਰੜ ਦਾ ਥੋੜਾ ਜਿਹਾ ਪਿਛੋਕੜ ਵੀ ਦੱਸ ਦਿੰਨੇ ਆ। ਜੰਟਾ ਖਰੜ ਉਹ ਸ਼ਖਸ ਆ ਜਦੋਂ ਜੈਪਾਲ ਭੁੱਲਰ ਦਾ ਤੇ ਉਹਦੇ ਨਾਲ ਜੱਸੀ ਖਰੜ ਦਾ ਜਿਹੜਾ ਐਨਕਾਊਂਟਰ ਹੋਇਆ ਸੀਗਾ ਕਲਕੱਤੇ ਦੇ ਵਿੱਚ, ਤੇ ਦੱਸਿਆ ਜਾਂਦਾ ਵੀ ਇਹ ਉਹਦਾ ਕਜ਼ਨ ਆ। ਉਸ ਤੋਂ ਬਾਅਦ ਇਹ ਫਿਰ ਆਪਣੀ ਜ਼ਮੀਨ ਵਗੈਰਾ ਵੇਚ ਕੇ ਜਾਂ ਕਿਸੇ ਤਰੀਕੇ ਨਾਲ ਵੀ ਪੈਸੇ ਵਗੈਰਾ ਇਕੱਠੇ ਕਰਕੇ ਇਹ ਜਿਹੜਾ ਜੰਟਾ ਖਰੜ ਸੀਗਾ ਇਹ ਆਸਟ੍ਰੇਲੀਆ ਚਲਾ ਗਿਆ ਤੇ ਉਸ ਤੋਂ ਬਾਅਦ ਦੱਸਿਆ ਜਾਂਦਾ ਵੀ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਰਹਿੰਦਾ। ਸੋ ਕੁੱਲ ਮਿਲਾ ਕੇ ਪੰਜਾਬੀ ਸੰਗੀਤ ਦੇ ਵਿੱਚ ਛੋਟਾ ਜਿਹਾ ਪੰਜਾਬ ਆ, ਅਸੀਂ ਸਾਰੇ ਪੰਜਾਬੀ ਬੋਲੀ ਨੂੰ ਪਿਆਰ ਕਰਦੇ ਆ, ਉਹਦਾ ਸਤਿਕਾਰ ਕਰਦੇ ਆ। ਪੰਜਾਬੀ ਦੇ ਵਿੱਚ ਹੀ ਤੁਸੀਂ ਗੀਤ ਲਿਖਣੇ ਆ, ਪੰਜਾਬੀ ਦੇ ਵਿੱਚ ਹੀ ਤੁਸੀਂ ਗਾਉਣੇ ਆ ਔਰ ਪੰਜਾਬੀ ਭਾਈਚਾਰੇ ਦੇ ਵਿੱਚ ਹੀ ਤੁਸੀਂ ਮੁੜ ਕੇ ਜਿਹੜਾ ਵਾ ਉਹ ਪ੍ਰੋਗਰਾਮ ਆਪਣਾ ਜਿਹੜਾ ਪੇਸ਼ ਕਰਨਾ। ਸੋ ਕੁੱਲ ਮਿਲਾ ਕੇ ਇਹਨਾਂ ਚੀਜ਼ਾਂ ਤੋਂ, ਆ ਬਦਮਾਸ਼ੀ ਤੋਂ, ਇੱਕ ਦੂਜੇ ਨੂੰ ਧਮਕੀਆਂ ਦੇਣੀਆਂ, ਇੱਕ ਦੂਜੇ ਦੇ ਨਾਲ ਠੱਗੀ ਮਾਰਨੀ, ਇਹ ਤੋਂ ਗੁਰੇਜ਼ ਕਰਨਾ ਚਾਹੀਦਾ। ਔਰ ਕਿਸੇ ਵੇਲੇ ਤਾਂ ਇਦਾਂ ਲੱਗਦਾ ਵੀ ਪੰਜਾਬ ਦੇ ਵਿੱਚੋਂ ਕਲਾ ਜਿਹੜੀ ਆ ਇਹ ਮਨਫੀ ਹੋ ਗਈ ਹੈ। ਇਹ ਗੈਂਗਸਟਰਵਾਦ ਜਿਹੜਾ ਇਹ ਪੂਰੇ ਪੰਜਾਬੀ ਸੰਗੀਤ ਜਗਤ ਦੇ ਉੱਤੇ ਹਾਵੀ ਹੋ ਗਿਆ। ਬਈ ਹੁਣ ਕਲਾਕਾਰ ਘਟ ਗਏ ਆ। ਪਹਿਲਾਂ ਕਲਾਕਾਰ ਹੁੰਦੇ ਸੀਗੇ, ਉਹ ਰਿਆਜ਼ ਕਰਦੇ ਸੀ, ਉਹ ਨਿੱਕੇ ਹੁੰਦਿਆਂ ਹੀ ਮਤਲਬ ਉਹਨਾਂ ਦੇ ਜਿਹੜੇ ਸਕੂਲ ਦੇ ਟੀਚਰ ਹੁੰਦੇ ਸੀਗੇ ਜਾਂ ਉਹਨਾਂ ਦੇ ਘਰ ਦੇ ਹੀ ਉਹਨਾਂ ਦੇ ਜਿਹੜੀ ਆ ਰਮਜ਼ ਪਛਾਣ ਲੈਂਦੇ ਸੀਗੇ ਵੀ ਇਸ ਬੱਚੇ ਨੂੰ ਗਾਉਣ ਦਾ ਸ਼ੌਂਕ ਆ, ਇਹਨੂੰ ਜਿਹੜਾ ਵਾ ਇਹ ਸੰਗੀਤ ਦਾ ਸ਼ੌਂਕ ਹੈ, ਜਾਂ ਇਹ ਭਲਵਾਨੀ 'ਚ ਜਾ ਸਕਦਾ ਜਾਂ ਇਹ ਸਪੋਰਟਸਮੈਨ ਬਣ ਸਕਦਾ, ਤੇ ਉਦੋਂ ਹੀ ਉਹਨੂੰ ਉਸ ਪਾਸੇ ਲਾ ਦਿੰਦੇ ਸੀ। ਪਰ ਹੁਣ ਕੀ ਆ, ਹੁਣ ਪੈਸੇ ਬਹੁਤ ਲੱਗਦੇ ਆ ਗੀਤ ਬਣਾਉਣ ਵਾਸਤੇ, ਘੱਟੋ ਘੱਟ ਪੰਦਰਾਂ ਵੀਹ ਲੱਖ ਦਾ ਬਜਟ ਜਿਹੜਾ ਉਹ ਇੱਕ ਗੀਤ ਦਾ ਹੈਗਾ। ਤੇ ਇਸ ਦੇ ਵਿੱਚ ਕੀ ਹੋਇਆ ਵੀ ਪੈਸੇ ਦਾ ਰੋਲ ਵਧਣ ਦੇ ਕਾਰਨ ਹੰਕਾਰ, ਹੁਣ ਜਿਹਦੇ ਕੋਲ ਪੈਸਾ ਹੋਊਗਾ ਸੁਭਾਵਿਕ ਗੱਲ ਹੈ ਹੰਕਾਰ ਉਹਦੇ ਕੋਲ ਜ਼ਰੂਰ ਹੋਊਗਾ, ਕਿਉਂਕਿ ਪੈਸਾ ਜਿਹੜਾ ਆਪ ਹਾਲੇ ਉਸ ਸ਼ਖਸ ਨੇ ਕਮਾਇਆ ਨਹੀਂ ਆ, ਮਾਤਾ ਪਿਤਾ ਤੋਂ ਉਹਨੇ ਲਏ ਆ ਵੀ ਮੈਂ ਇੱਕ ਗੀਤ ਜਿਹੜਾ ਉਹ ਬਣਾਉਣਾ, ਉਹ ਕੱਢਣਾ, ਇੱਕ ਵੀਡੀਓ ਬਣਾਵਾਂਗੇ, ਵਧੀਆ ਉਹਦਾ ਫਿਲਮਾਂਕਣ ਕਰਾਂਗੇ, ਫਿਰ ਉਹ ਚੱਲੂਗਾ। ਸੋ ਕੁੱਲ ਮਿਲਾ ਕੇ ਇਹ ਜਿਹੜਾ ਪੈਸੇ ਦਾ ਵਾਧਾ, ਇਹ ਜਿਹੜਾ ਰੋਲ ਆ ਨਾ ਇਹਨਾਂ ਗੀਤਾਂ ਦੇ ਵਿੱਚ, ਇਹੀ ਹੰਕਾਰ ਵੱਲ ਨੂੰ ਲੈ ਕੇ ਜਾ ਰਿਹਾ ਤੇ ਇਸੇ ਦੇ ਚੱਲਦਿਆਂ ਇਹ ਜਿਹੜੀ ਆ ਗੈਂਗ ਵਾਰ ਜਿਹੜੀ ਇਸ ਵੇਲੇ ਸ਼ੁਰੂ ਹੋਈ ਹੋਈ ਆ, ਇਹ ਵੱਧਦੀ ਪਈ ਆ, ਜਿਹ ਤੋਂ ਗੁਰੇਜ਼ ਕਰਨਾ ਚਾਹੀਦਾ। ਬਹਰਹਾਲ ਹੁਣ ਜਿਹੜੀ ਧਮਕੀ ਕੇਵੀ ਢਿੱਲੋਂ ਸਾਹਿਬ ਨੂੰ ਮਿਲੀ ਆ, ਜਿਹੜੇ ਗੀਤ ਐਮ ਪੀ ਥ੍ਰੀ ਦੇ ਮਾਲਕ ਆ, ਉਹਨਾਂ ਨੇ ਸੁਭਾਵਿਕ ਗੱਲ ਆ ਕੰਪਲੇਂਟ ਕੀਤੀ ਹੋਏਗੀ, ਪਰ ਇਹਨਾਂ ਚੀਜ਼ਾਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਜਿੰਨੇ ਵੀ ਕਲਾਕਾਰ ਆ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ, ਆਪਣੇ ਕੰਮ ਵੱਲ ਧਿਆਨ ਦੇਣਾ ਚਾਹੀਦਾ, ਆਪਣੀ ਕਲਾ ਵੱਲ ਧਿਆਨ ਦੇਣਾ ਚਾਹੀਦਾ। ਜਿੱਦਾਂ ਜੰਟਾ ਖਰੜ ਕਹਿ ਰਿਹਾ ਕਿ sidhu ਨੂੰ ਤੰਗ ਕੀਤਾ, ਤੇ ਭਾਈ ਜੇ ਕੋਈ ਕੰਪਨੀ ਵਾਲਾ ਕਿਸੇ ਦੀ ਮਦਦ ਕਰ ਸਕਦਾ ਤੇ ਉਹਨੂੰ ਕਰ ਦੇਣੀ ਚਾਹੀਦੀ ਆ। ਕੋਈ ਨਵਾਂ ਮੁੰਡਾ ਉਹ ਆਪਣਾ ਗੀਤ ਬਣਾ ਕੇ ਲਿਆਇਆ ਤਾਂ ਉਹਦਾ ਅਗਰ ਗੀਤ ਵਧੀਆ ਤੇ ਉਹਨੂੰ ਰਿਲੀਜ਼ ਕਰ ਦੇਣਾ ਚਾਹੀਦਾ, ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਵੈਸੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਮੈਨੂੰ ਇੱਦਾਂ ਲੱਗਦਾ ਵੀ ਕਿਸੇ ਦੇ ਬਹੁਤੇ ਗੇੜੇ ਕੱਢਣ ਦੀ ਲੋੜ ਹੀ ਨਹੀਂ। ਆਪਣਾ ਮੋਬਾਈਲ ਦੇ ਉੱਤੇ ਤੁਸੀਂ ਆਪਣਾ YouTube channel ਬਣਾਓ, ਆਪਣਾ ਗੀਤ ਉਹਦੇ ਤੇ ਹੀ ਜਿਹੜਾ ਵਾ ਉਹ ਰਿਲੀਜ਼ ਕਰ ਦਿਓ। Instagram ਆ, Facebook ਆ, ਹੋਰ ਕਈ ਛੋਟੇ ਛੋਟੇ ਪਲੇਟਫਾਰਮਸ ਹੈਗੇ ਆ, ਤੇ ਜੇ ਤੁਹਾਡੀ ਕਲਾ ਦੇ ਵਿੱਚ ਵਾਕਿਆ ਹੀ ਦਮ ਹੋਇਆ ਤੇ ਉਹ ਗੀਤ ਨੂੰ ਹਿੱਟ ਹੋਣ ਤੋਂ, ਸੁਪਰ ਹਿੱਟ ਹੋਣ ਤੋਂ, ਇਹ ਜਿਹੜਾ ਬ੍ਰਿਟ asia ਦੇ ਰੈਂਕਿੰਗ ਦੇ ਵਿੱਚ ਆਉਣ ਤੋਂ ਕੋਈ ਨਹੀਂ ਰੋਕ ਸਕਦਾ।